ਆਹ ਵੀਡੀਓ ਵੀ ਧਿਆਨ ਨਾਲ ਦੇਖਿਓ ਯਾਰ। ਆਹ ਵਿਚਾਰੀ ਇੱਕ ਔਰਤ ਨੂੰ ਨਾ, ਬਜ਼ੁਰਗ ਹੈ ਵਿਚਾਰੀ, ਇਹਨੂੰ ਨਾ ਕੁੱਤੇ ਪੈ ਰਹੇ ਆ ਬਈ, ਅਵਾਰਾ ਕੁੱਤੇ ਪੈ ਰਹੇ ਨੇ ਇਹਨੂੰ। ਘੱਟੋ ਘੱਟ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਕੁੱਤੇ ਆ ਬਈ। ਉਹ ਸਿੱਟ ਲਈ ਬਈ ਥੱਲੇ। ਤੇ ਆਹ ਬੰਦਾ ਬਈ ਇੱਧਰੋਂ ਮੈਨੂੰ ਲੱਗਦਾ ਫੋਨ 'ਤੇ ਵੀਡੀਓ ਬਣਾ ਰਿਹਾ ਬਈ ਬੰਦਾ। ਤੇ ਬਈ ਬੰਦਾ ਵੀਡੀਓ ਬਣਾ ਰਿਹਾ, ਪਰ ਉਹਦੀ ਹਿੰਮਤ ਨਹੀਂ ਹੈਗੀ ਯਾਰ ਵੀ ਬੰਦਾ ਉਹਨੂੰ ਹਨਾ ਵੀ ਇਹਨਾਂ ਅਵਾਰਾ ਕੁੱਤਿਆਂ ਤੋਂ। ਬਈ ਇੱਕ ਹੋਰ ਆ ਗਿਆ ਬਈ ਕੁੱਤਾ, ਦੇਖੋ ਉਹ ਆ ਗਿਆ ਬਈ ਕੁੱਤਾ। ਛੇ ਸੱਤ ਹੋ ਗਏ ਬਈ, ਸੱਤ ਕੁੱਤੇ ਬਈ ਇੱਕ ਬਜ਼ੁਰਗ ਮਹਿਲਾ ਨੂੰ ਬਈ ਬਹੁਤ ਪਰੇਸ਼ਾਨ ਕਰ ਰਹੇ ਨੇ ਹਨਾ। ਇੱਧਰ ਬੰਦਾ ਬਈ ਵੀਡੀਓ ਬਣਾ ਰਿਹਾ, ਪਰ ਨਾ ਤਾਂ ਉਹ ਕਿਸੇ ਨੂੰ ਮੁਹੱਲੇ ਵਾਲੇ ਨੂੰ ਬੁਲਾ ਰਿਹਾ ਹਨਾ, ਤੇ ਨਾ ਹੀ ਉਹ ਆਪ ਜਾ ਰਿਹਾ ਬਈ ਹਨਾ। ਬਈ ਕੁੱਤਿਆਂ ਤਾਂ ਜੇ ਮੰਨ ਲਓ ਵੀ ਇੱਕ ਉਹ ਬਈ ਇੱਕ ਹੋਰ ਕੁੱਤਾ ਆ ਗਿਆ ਯਾਰ, 9-10 ਕੁੱਤੇ ਹੋ ਗਏ ਬਈ। ਆਹ ਤਾਂ ਬਈ ਧੱਕਾ ਹੋ ਰਿਹਾ ਯਾਰ ਬਈ। ਆਪਾਂ ਬਈ ਦਿਨੋਂ ਦਿਨ ਦੇਖ ਰਹੇ ਹਾਂ ਯਾਰ ਹਨਾ ਵੀ ਜਿਹੜੇ ਅਵਾਰਾ ਕੁੱਤੇ ਆ ਨਾ ਵੀ ਉਹਨਾਂ ਦੀ ਤਾਦਾਦ ਬਹੁਤ ਜ਼ਿਆਦਾ ਵੱਧ ਗਈ ਹੈ ਨਾ। ਤੇ ਬਈ ਇਹਨਾਂ ਨੂੰ ਯਾਰ ਚਾਹੀਦਾ ਹਨਾ ਵੀ ਆਹ ਬਜ਼ੁਰਗ ਨੂੰ ਆਪ ਹੀ ਚਾਹੀਦਾ ਸੀ ਨਾ, ਜਾਂ ਇਹਨਾਂ ਦੇ ਘਰਦਿਆਂ ਨੂੰ ਚਾਹੀਦਾ ਸੀ। ਉਹ ਬਈ ਉਹ ਫੜ ਲਈ, ਉਹ ਫੜ ਲਈ ਬਈ ਕੁੜੀ, ਉਹ ਮਾਰਤੀ ਬਈ ਬੁੜੀ ਤਾਂ ਬਈ। ਮੈਨੂੰ ਤਾਂ ਲੱਗਦਾ ਸੀ ਬਚੀ ਹੋਈ ਯਾਰ। ਬਈ ਸਾਰੇ ਜਣੇ ਇਕੱਠੇ ਹੀ ਚਿੰਬੜ ਗਏ ਯਾਰ। ਦੇਖੋ ਬਈ ਯਾਰ ਹਨਾ, ਆਹ ਬੰਦਾ ਫਿਰ ਵੀ ਤਰਸ ਨਹੀਂ ਕਰ ਰਿਹਾ ਬਈ। ਇੱਧਰੋਂ ਵੀਡੀਓ ਬਣਾ ਬਈ, ਉੱਧਰੋਂ ਮੈਨੂੰ ਲੱਗਦਾ ਬੰਦੇ ਆ ਗਏ ਬਈ, ਉਹ ਆ ਗਏ ਬਈ, ਹਾਂ ਬਈ, ਹਾਂ ਬਈ, ਉਹ ਆ ਗਏ ਬੰਦੇ ਬਈ। ਬਾਈ ਚੱਲ ਸ਼ੁਕਰ ਆ ਯਾਰ ਬਾਈ ਕੋਈ ਤਾਂ ਆਇਆ ਯਾਰ, ਨਹੀਂ ਤਾਂ ਵਿਚਾਰੀ ਬੁੜੀ ਮਾਰਤੀ ਸੀ ਯਾਰ। ਆਹ ਬੰਦਾ ਬਈ ਇੱਧਰੋਂ ਵੀਡੀਓ ਬਣਾ ਰਿਹਾ ਯਾਰ, ਇਹਨੂੰ ਜਮਾਂ ਭੋਰਾ ਸ਼ਰਮ ਨਹੀਂ ਯਾਰ। ਜੇ ਇੱਦਾਂ ਦੀ ਕੋਈ ਰਿਸ਼ਤੇਦਾਰ, ਜੇ ਇਹਨਾਂ ਦੇ ਕੋਈ ਘਰ ਦਾ ਹੁੰਦਾ, ਇਹ ਇੱਦਾਂ ਵੀਡੀਓ ਬਣਾ ਲੈਂਦਾ ਯਾਰ? ਕਿਉਂ ਬਾਈ ਇਨਸਾਨੀਅਤ ਖਤਮ ਹੋ ਗਈ ਯਾਰ ਤੁਹਾਡੀ? ਬਾਈ ਯਾਰ ਇੱਦਾਂ ਨਾ ਕਰੋ ਯਾਰ ਭਰਾ ਬਣ ਕੇ, ਬਹੁਤ ਮਾੜਾ ਕੰਮ ਆ ਭਰਾਵਾ। ਇਕੱਲੀ ਵੀਡੀਓ ਬਣਾ ਰਿਹਾ ਬਾਈ ਯਾਰ, ਮਾੜੀ ਮੋਟੀ ਸ਼ਰਮ ਕਰ ਲੈ ਯਾਰ। ਮੈਨੂੰ ਲੱਗਦਾ ਬਾਈ ਯਾਰ ਇਹ ਕਿਹੜੀ ਸ਼ਰਮ ਕਰਨਗੇ ਯਾਰ, ਇਹ ਤਾਂ ਇਕੱਲੀ ਵੀਡੀਓ ਬਣਾਉਣ ਤੇ ਆ ਬਾਈ। ਮੈਨੂੰ ਲੱਗਦਾ ਸ਼ਹਿਰਾਂ ਦੀ ਵੀਡੀਓ ਬਾਈ ਯਾਰ ਇਹ ਤਾਂ ਬਈ ਉੱਥੇ ਲੋਕ ਘੱਟ ਹੀ ਦਿਖਦੇ ਆ ਯਾਰ ਵੀ ਬਾਹਰ ਕੀ ਹੋ ਰਿਹਾ ਕੀ ਨਾ, ਸਾਰਿਆਂ ਨੂੰ ਆਪਦੇ ਕੰਮ ਤੱਕ ਮਤਲਬ ਹੁੰਦਾ, ਆਪਦੇ ਘਰ ਤੱਕ ਹਨਾ। ਤੇ ਪਰ ਬਈ ਇੱਦਾਂ ਨਹੀਂ ਕਰਨਾ ਚਾਹੀਦਾ, ਆਪਾਂ ਨੂੰ ਆਸੇ ਪਾਸੇ ਦੇਖਣਾ ਚਾਹੀਦਾ ਯਾਰ ਵੀ ਕੀ ਹੋ ਰਿਹਾ। ਬਾਈ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ ਬਾਈ, ਤੇ ਆਪਣੇ ਚੈਨਲ ਤੇ ਜੋ ਨਵੇਂ ਆਇਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ। ਧੰਨਵਾਦ ਬਾਈ।